ਹਾਂ ਵੀ ਦੋਸਤੋ, ਕੀ ਹਾਲ ਹੈ? ਅੱਜ ਆਪਾਂ ਚੈੱਕ ਕਰਦੇ ਹਾਂ ਕਿਤੇ ਤੁਸੀਂ ਵੀ ਤਾਂ ਮਾਨਸਿਕ ਗੁਲਾਮ ਤਾਂ ਨਹੀਂ ਹੈਗੇ। ਕਈ ਵਾਰ ਕੀ ਹੁੰਦਾ ਨਾ, ਸਾਨੂੰ ਕਿਸੇ ਨੇ ਸਾਡੇ ਦਿਮਾਗ ਦੇ ਉੱਤੋਂ ਕਿਡਨੈਪ ਕਰ ਲਿਆ ਹੁੰਦਾ ਹੈ। ਕਿਤੇ ਤੁਹਾਨੂੰ ਤਾਂ ਨਹੀਂ ਕਿਸੇ ਨੇ ਕਿਡਨੈਪ ਕਰ ਲਿਆ? ਅੱਜ ਆਪਾਂ ਇਹਦੇ ਬਾਰੇ ਗੱਲ ਕਰਾਂਗੇ। ਸੁਣੋ, ਆਪਣੇ ਆਪ ਨੂੰ ਚੈੱਕ ਕਰੋ। ਅਸੀਂ ਜਿਹੜੀ ਅੱਜ ਇੰਨੀ ਸਾਇੰਸ ਦੇ ਯੁੱਗ ਦੇ ਵਿੱਚ ਇੰਨੀ ਹੋੜ ਲੱਗੀ ਵੀ ਹੈ, ਇੰਨੀ ਭੱਜ ਨੱਠ ਲੱਗੀ ਵੀ ਹੈ, ਅਸੀਂ ਤਰੱਕੀ ਵੱਲ ਭੱਜ ਰਹੇ ਹਾਂ, ਉਹਦੀ ਦੌੜ ਦੇ ਵਿੱਚ ਕਿਤੇ ਨਾ ਕਿਤੇ ਅਸੀਂ ਵੀ ਉਸਦੇ ਹਿੱਸੇਦਾਰ ਹਾਂ। ਸਾਨੂੰ ਜੋ ਟੀਵੀ ਦੇ ਉੱਤੇ ਅਸੀਂ ਜਿਹੜਾ ਸੋਸ਼ਲ ਮੀਡੀਆ ਹੈ, ਸੋਸ਼ਲ ਮੀਡੀਆ ਅਸੀਂ ਵਰਤ ਰਹੇ ਹਾਂ। ਸੋਸ਼ਲ ਮੀਡੀਆ ਦੇ ਕਈ ਪੱਖ ਹੁੰਦੇ ਨੇ ਕਿ ਵੀ ਸਾਨੂੰ ਕਿੱਥੇ ਕਿੱਥੇ ਹੈਲਪ ਕਰ ਰਿਹਾ ਹੈ। ਪਰ ਸੋਸ਼ਲ ਮੀਡੀਆ ਦੇ ਉੱਤੇ ਕਿਤੇ ਨਾ ਕਿਤੇ ਜਿਹੜੇ ਚੰਗੇ ਧਨਾਢ ਲੋਕ ਨੇ, ਕੰਪਨੀਆਂ ਵਾਲੇ ਨੇ, ਅੱਜ ਕੱਲ੍ਹ ਅਸੀਂ ਜਿਹੜੇ ਆ ਕੰਪਨੀਆਂ ਦੀਆਂ ਚੀਜ਼ਾਂ ਪਸੰਦ ਕਰਦੇ ਹਾਂ, ਉਹਨਾਂ ਨੇ ਤੁਹਾਨੂੰ ਦਿਮਾਗੀ ਤੌਰ ਤੇ ਤਾਂ ਨਹੀਂ ਕਿਤੇ ਕਿਡਨੈਪ ਕੀਤਾ ਹੋਇਆ? ਇੱਕ ਛੋਟੀ ਜਿਹੀ ਐਗਜ਼ਾਮਪਲ ਲੈਂਦੇ ਆ ਵੀ ਕਿਤੇ ਤੁਸੀਂ ਆਪਦੇ ਖਿੱਤੇ ਨਾਲੋਂ ਟੁੱਟ ਤਾਂ ਨਹੀਂ ਰਹੇ? ਜਿਵੇਂ ਪੁਰਾਣੇ ਸਮੇਂ ਦੇ ਵਿੱਚ ਲੋਕ ਦਾਤਣ ਕਰਦੇ ਸੀ, ਨਿੰਮ ਦੀ ਦਾਤਣ ਕਰਦੇ ਸੀਗੇ, ਟਾਹਲੀ ਦੀ ਦਾਤਣ ਕਰਦੇ ਸੀ, ਕਿੱਕਰ ਦੀ ਦਾਤਣ ਕਰਦੇ ਸੀਗੇ। ਕੱਲੇ ਤੁਸੀਂ ਪੇਸਟ ਦੇ ਉੱਤੇ, ਸਾਨੂੰ ਸਾਡੇ ਬਜ਼ੁਰਗਾਂ ਨੇ ਤਾਂ ਇਹੀ ਚੀਜ਼ਾਂ ਸਿਖਾਈਆਂ ਸੀ, ਪਰ ਸੋਸ਼ਲ ਮੀਡੀਆ ਨੇ ਤੁਹਾਨੂੰ ਕੀ ਸਿਖਾਇਆ ਵੀ ਤੁਸੀਂ ਜਿਹੜੇ ਪੇਸਟ ਵਰਤਣੇ ਸਿਖਾਏ ਨੇ। ਕੱਲੇ ਪੇਸਟ ਹੀ ਤਾਂ ਨਹੀਂ ਵਰਤੀ ਜਾਂਦੇ ਤੁਸੀਂ।